ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਸਿੱਧੂ ਡੇਅਰੀ ਫਾਰਮ ਕਲਾਲਾ ਇੱਥੋਂ ਕਵਰ ਕਰਦੇ ਪਏ ਹਾਂ। ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪੰਦਰਾਂ ਤੋਂ ਲੈ ਕੇ ਪੱਚੀ ਨਗਾਂ ਤੱਕ ਹਰ ਵਕਤ ਹਾਜ਼ਰ ਹੁੰਦੇ ਆ। ਸੂਈਆਂ ਸਵਾਈਆਂ, ਗੱਬਣਾ, ਹਰ ਇੱਕ ਤਰ੍ਹਾਂ ਦਾ ਮਾਲ ਹੁੰਦਾ। ਕ੍ਰਾਸ ਬੈੜ ਲੈਣੀ ਹੈ ਤਾਂ ਆਪਾਂ ਨੂੰ ਕ੍ਰਾਸ ਵੀ ਮਿਲੂਗੀ। ਜੇਕਰ ਆਪਾਂ ਬਰੀਡ ਦੇ ਵਿੱਚ ਬੈੜ ਭਾਲਦੇ ਹਾਂ, ਐਚ ਐਫ ਕੋਈ ਦੰਦਾਂ ਦੇ ਵਿੱਚ ਮਹੀਨੇ ਵੀਹ ਦਿਨ ਦੀ ਕੱਚੀ, ਉੱਦਾਂ ਦੇ ਬੈੜਾਂ ਵੀ ਵੀਰਾਂ ਕੋਲ ਮਿਲ ਜਾਂਦੀਆਂ ਹੈਗੀਆਂ। ਸੋ ਜਿੱਦਾਂ ਦੇ ਕ੍ਰਾਸ ਬੈੜ ਮੋਟੇ ਥਣ ਦੇ ਵਿੱਚ, ਤੇ ਇੱਕ ਹੈਗੀ ਖੜੀ ਆ ਜੀ ਵੀਰਾਂ ਕੋਲੇ ਜਰਸੀ, ਜਿਹੜੀ ਲਗਭਗ ਸੂਈ ਵੀ ਆ, ਪਿੱਛੇ ਬੱਚੀ ਆ। ਡਿਟੇਲ ਇਕੱਲੇ ਇਕੱਲੇ ਨਗ ਬਾਰੇ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਵੀਡੀਓ। ਸਤਿ ਸ਼੍ਰੀ ਅਕਾਲ ਬੇਟਾ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਨਾਮ ਜੀ ਆਪਣਾ ਜਸਕਰਨ ਸਿੰਘ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ ਤੇ ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ।
ਠੀਕ ਹੈ, ਵਪਾਰ ਦਾ ਕੰਮ ਆ, ਅਠਾਰਾਂ ਵੀਹ ਨਗ ਅਵੇਲੇਬਲ ਹਰ ਵਕਤ ਹੁੰਦੇ ਆ, ਹਨਾ?
ਹਾਂਜੀ।
ਠੀਕ ਹੈ, ਜਿਵੇਂ ਆਪਾਂ ਪਹਿਲੇ ਨੰਬਰ ਤੇ ਜਰਸੀ ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ ਇਹ?
ਇਹ ਜੀ ਪਹਿਲਾ ਸੂਆ ਗੀ।
ਠੀਕ ਹੈ, ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਟਾਈਮ ਇਹ ਕੱਲ ਸੁਬਾਹ ਸੂਈ ਹੈ ਜੀ।
ਜੇਰ ਜੂ ਡਾਨਾ ਜਮਾ।
ਹਾਂਜੀ।
ਠੀਕ ਹੈ, ਪਹਿਲਾ ਸੂਆ ਪਲੂਣ ਸੂਈ ਆ, ਬੱਚਾ ਇਹਨੇ ਪਾਤਾ ਫੀਮੇਲ ਕਾਫ ਬੱਚੀ, ਹਨਾ?
ਹਾਂਜੀ।
ਸੋ ਬੱਚੀ ਪਹਿਲਾਂ ਆਪਾਂ ਦਿਖਾ ਦਈਏ ਇਹਦੀ, ਪੂਰੇ ਚੰਗੇ ਸੀਮਨ ਦੀ ਬੱਚੀ ਆ। ਤੇ ਦੇਖੋ ਕਿਆ ਬਾਤ ਆ, ਜਿਹੜੇ ਵੀਰ ਕਹਿੰਦੇ ਕਿ ਆਪਾਂ ਬੱਚੀ ਵਾਲੀ ਬੈੜ ਲੈਣੇ ਜਰਸੀ, ਤੇ ਦੁੱਧ ਦੀ ਸਟਾਰਟਿੰਗ ਇਹਨੇ ਕਿੰਨੀ ਕਰੀ ਹੈਗੀ?
ਇਹ ਗਿਆਰਾਂ ਬਾਰਾਂ ਕਿਲੋ ਬੋਲੀ ਹੈਗੀ ਹੈ ਜੀ।
ਠੀਕ ਆ, ਬਾਰਾਂ ਕਿਲੋ ਦੀ ਸਟਾਰਟਿੰਗ ਆ।
ਹਾਂਜੀ।
ਤੇ ਰੇਟ ਇਹਨਾਂ ਦੇ ਕੀ ਹੋਣਗੇ? ਸੋ ਰੇਟ ਇਹਨਾਂ ਦੇ ਫੋਨ ਤੇ ਹੋਣਗੇ। ਪਹਿਲਾਂ ਆਪਾਂ ਬੱਚੀ ਤੋਰ ਕੇ ਦਿਖਾਉਣੇ ਪਏ ਆ। ਜਿੰਦ ਜਾਨ ਬਹੁਤ ਆ, ਬਰੀਡ ਕੁਆਲਿਟੀ ਪੂਰੀ ਸਾਫ ਸੁਥਰੀ। ਸੋ ਮੂੰਹ ਮੱਥਾ ਦੇਖੋ ਇਹਦਾ, ਫੇਸ ਕੁਆਲਿਟੀ, ਪਹਿਲਾ ਸੂਆ ਪਲੂਣ ਸੂਈ ਆ। ਲੇਵਾ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਤੇ ਦੰਦੋਂ ਕਿਵੇਂ ਆ ਇਹ?
ਦੋ ਦੰਦ ਹੈ ਜੀ।
ਦੋ ਦੰਦ ਬੱਚੀ, ਰੇਟ ਜਮਾ ਜੈਨੂਨ ਹੋ ਗਿਆ ਇਹਦਾ।
ਹਾਂਜੀ।
ਠੀਕ ਆ, ਲੈ ਚੱਲੋ ਇਹਨੂੰ। ਸੋ ਨਾੜੂਆ ਦੇਖੋ ਕੱਚਾ ਬੱਚੇ ਦਾ ਬਿਲਕੁਲ ਨਾਲ ਆ, ਬੱਚੀ ਬਹੁਤ ਪਿਆਰੀ ਜਿਹੜੇ ਵੀਰ ਨੇ ਸਾਹਮਣੇ, ਪੂਰੀ ਸਾਫ ਸੁਥਰੀ ਬੱਚੀ। ਸੋ ਧਾਰਾਂ ਆਪਾਂ ਇਹਦੀਆਂ ਮਾਰ ਕੇ ਦਿਖਾ ਦਿੰਨੇ ਆ, ਮਾਰ ਦੋ ਵੀ ਧਾਰਾਂ। ਸੋ ਬਾਕੀ ਮੇਨ ਗੱਲ ਆਪਾਂ ਦੇਖੀਏ, ਠੰਡੀ ਸੀਲ ਆ ਜਮਾ, ਹਨਾ?
ਹਾਂਜੀ ਹਾਂ,
ਹਾਂਜੀ।
ਠੀਕ ਹੈ, ਕੋਈ ਨਿਆਣਾ ਪਾਉਣ ਦੀ ਜ਼ਰੂਰਤ ਨਹੀਂ। ਸੋ ਚਵਾਈ ਦੇਖੋ ਕਿਆ ਬਾਤ ਆ, ਮੋਟਾ ਮੋਟਾ ਚੋਣਾ, ਮਗਰ ਥਣਾਂ 'ਚ ਵੀ ਮਾਰਦੀ ਧਾਰਾਂ ਇਹਦੀਆਂ।
ਬਹੁਤ ਪੋਲੀ ਤੇ ਮੋਟੀ ਚਵਾਈ ਹੈ।
ਸੋ ਦੇਖੋ ਥੋੜੇ ਥੋੜੇ ਭਲਾ ਹਾਲੇ ਜੇ ਭਲਾ ਭੁਲਾ ਲੈ ਗਈਆਂ, ਤੇ ਅੰਦਾਜ਼ਾ ਲਾ ਸਕੀਏ ਆਪਾਂ ਵੀ ਕਿੱਥੇ ਕੁ ਚੱਲ ਜੀ ਦੁੱਧ ਨੂੰ ਇਹ।
ਇਹ ਸੋਲਾਂ ਸਤਾਰਾਂ ਕਿਲੋ ਤੋਂ ਦੁੱਧ ਦੁੱਧ ਦੇ ਦੂ ਆਰਾਮ ਦੇ ਨਾਲ।
ਠੀਕ ਹੈ, ਰੇਟ ਜਮਾ ਜੈਨੂਨ ਹੋਊਗਾ।
ਰੇਟ ਫੋਨ ਤੇ ਹੋਣਗੇ, ਸਾਰੀਆਂ ਬੱਚੀਆਂ ਦੇ ਹੋਣਗੇ ਜੈਨੂਅਨ।
ਤੇ ਜਿਹੜੀ ਆਪਾਂ ਦੂਜੇ ਨੰਬਰ ਤੇ ਬਾਈ ਜੀ ਬੈੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਵੀਰੇ, ਤੇ ਬੱਚਾ ਇਹਦੇ ਮਗਰ ਅੱਜ ਸੂਈ ਨੂੰ ਉਹਨੂੰ ਛੇਵਾਂ ਦਿਨ।
ਠੀਕ ਹੈ, ਛੇਵਾਂ ਦਿਨ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਸਟਾਰਟਿੰਗ ਆ?
ਦੁੱਧ ਹੁਣ ਵੀਰੇ ਕੋਈ ਮਰਜ਼ੀ ਮੇਰਾ ਵੀਰ ਚੌਦਾਂ ਕਿਲੋ ਮਿਣ ਕੇ ਲੈ ਜੇ ਦੋ ਡੰਗ।
ਸੱਤ ਲੀਟਰ ਟਾਈਮ ਦਾ।
ਹਾਂ ਹਾਂ, ਸੱਤ ਲੀਟਰ ਟਾਈਮ ਦਾ। ਬਾਕੀ ਬਰੀਡ ਬਰੂਡ ਚ ਬਹੁਤ ਆ ਬੱਚੀ, ਬੰਦ ਲੈ ਜੇਗੀ ਆ ਹੱਥੀ ਚਵਾਈ ਵਾਲਾ ਥਾਂ।
ਠੀਕ ਹੈ, ਲੇਵਾ ਫਿਟਿੰਗ ਵਾਲਾ, ਹਨਾ?
ਬਰੀਡ ਬਰੂਡ ਚ ਬਹੁਤ ਆ ਬੱਚੀ।
ਠੀਕ ਹੈ, ਸੋ ਹਵਾਨੇ ਤੇ ਨਾੜਾ ਵਗੈਰਾ ਦੇਖੋ ਇਹਦੇ ਚੰਗੀਆਂ ਸੋਹਣੀਆਂ ਦਿਖਾਈ ਦੇ ਜਾਂਦੀਆਂ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ। ਬੱਚਾ ਇਹਨੇ ਪਾਤਾ ਮੇਲ ਕਾਫ, ਹਨਾ?
ਹਾਂਜੀ ਹਾਂ ਹਾਂ, ਬੱਚਾ ਮਗਰ ਤੇ ਸਾਂਭ ਲਈ ਬੱਚੀ ਵੀਰੇ ਆਰਾਮ ਦੇ ਨਾਲ ਵੀਹ ਕਿਲੋ ਦੁੱਧ ਦਊਗੀ।
ਠੀਕ ਹੈ,
ਤੇ ਚੰਗੀ ਆ ਬਰੀਡ ਬਰੂਡ ਵਾਲੀ, ਕੱਦ ਕਾਠ ਵਾਲੀ ਆ, ਬਰੀਕੀਆਂ ਬਹੁਤ ਨੇ ਬੱਚੀ 'ਚ।
ਠੀਕ ਹੈ। ਰੇਟ ਦੁੱਧ ਵੀਹ ਮੰਨ ਕੇ ਲੈ ਲਿਆ ਵੀਰੇ।
ਹਾਂ, ਵੀਹ ਮੰਨ ਕੇ ਲੈ ਲੈ ਵੀਰੇ, ਵੱਧ ਨਹੀਂ ਕਹਿੰਦੇ ਆਪਾਂ, ਜਿੰਦ ਜਾਨ ਵਾਲੀ ਆ, ਕੱਦ ਕਾਠ ਵਾਲੀ।
ਅੱਗੇ ਤੀਜਾ ਨੰਬਰ ਬੈਠ ਦੇਖੀ ਜਾਂਦੇ।
ਇਹ ਵੀਰੇ ਪਰਸੋਂ ਸੁਬਾਹ ਸੂਈ ਆ, ਲਵੇ ਦਿਖਾ ਦਿਓ ਬੱਚੇ ਦਾ ਨਾੜੂਆ ਨਾਲ ਆ ਕੱਚਾ ਹਜੇ।
ਠੀਕ ਹੈ,
ਪਰਸੋਂ ਸੁਬਾਹ ਦੀ ਸੂਈ ਹੋਈ ਆ ਬੱਚੀ, ਬਰੀਡ ਤੇ ਵੀ ਬਹੁਤ ਆ। ਤੇ ਹੁਣ ਇਹਦੇ ਥੱਲੇ ਮੰਨ ਕੇ ਚੱਲੋ ਵੀ ਬੌਲੀ ਹੈਗੀ ਤੇਰਾਂ ਤੇਰਾਂ ਚੌਦਾਂ ਕਿਲੋ ਬੌਲੀ ਹੈ ਇਹਦੇ ਥੱਲੇ।
ਠੀਕ ਹੈ।
ਹਾਂ, ਵੀਹ ਕਿਲੋ ਹੱਸ ਕੇ ਬੱਚੀ ਦੁੱਧ ਦਊਗੀ, ਕਿਉਂਕਿ ਬੰਦ ਲੇਵੀ ਦੀ ਆ, ਬਰੀਡ ਬਰੂਡ ਚ ਬਹੁਤ ਆ। ਦੇਖੋ
ਇਹਨਾਂ ਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ?
ਰੇਟ ਵੀਰੇ ਜੈਨੂਅਨ ਹੋਣਗੇ, ਬਿਲਕੁਲ ਹੋਣਗੇ ਫੋਨ ਤੇ, ਪਰ ਜਿਹੜਾ ਬਾਈ ਫੋਨ ਲਾਊਗਾ ਜਾਂ ਘਰੇ ਵੀ ਆਪਣੇ ਆਊਗਾ, ਆਪਾਂ ਮੋੜਦੇ ਨਹੀਂ ਹੈਗੇ, ਬਿਲਕੁਲ ਜੈਨੂਅਨ ਰੇਟਾਂ 'ਚ ਬੱਚੀਆਂ ਨੇ।
ਠੀਕ ਹੈ, ਜਾਇਜ਼ ਗੱਲ ਆ।
ਹਾਂ ਹਾਂ ਜੀ, ਓਕੇ ਓਕੇ।
ਜੇਰ ਜੂ ਰੋਕੇ ਆ। ਤੇ ਅੱਗੇ ਆਪਾਂ ਵੱਡੀ ਐਚ ਐਫ ਬੈੜ ਦੇਖੀ ਜਾਂਦੇ ਆ। ਇਹ
ਹਾਂ ਵੀਰੇ, ਇਹਦਾ ਹਜੇ ਮੰਨ ਕੇ ਚੱਲੋ ਵੀ ਪੰਦਰਾਂ ਦਿਨ ਸੂਣ ਚ ਬਾਕੀ ਆ।
ਪੰਦਰਾਂ ਦਿਨ ਸੂਣ ਚ ਬਾਕੀ,
ਹਾਂ, ਨਾੜ ਨੂੜ ਨੇ ਬਰੀਡ ਚੈੱਕ ਕਰਾ ਲਓ ਬੱਚੀ ਦੀ, ਤੁਹਾਨੂੰ ਪਤਾ ਹੀ ਆ ਘਰ ਘਰ ਨਹੀਂ ਜੰਮਦੀਆਂ ਇਹੋ ਜਿਹੀਆਂ ਬੱਚੀਆਂ।
ਤੇ ਟੈਗ ਟੂਗ ਪਏ ਫਾਰਮ ਚ ਲੱਗਦੀ ਹੈ।
ਹਾਂ ਹਾਂ, ਸਾਰਾ ਰਿਕਾਰਡ ਦੇ ਦਾਂਗੇ ਬੱਚੀ ਦਾ। ਠੀਕ ਹੈ, ਮਾਲਕਾਂ ਨੇ ਦੱਸਣ ਮੁਤਾਬਕ ਛੱਤੀ ਸੈਂਤੀ ਕਿਲੋ ਦੁੱਧ ਦਾ ਪਹਿਲਾਂ ਦਿੱਤਾ ਹੋਇਆ, ਦੁੱਧ ਵਾਲੀਆਂ ਕੰਨੀਆਂ ਖੜੀਆਂ ਨੇ ਇਹ।
ਠੀਕ ਹੈ। ਕਹਿਣ ਦਾ ਭਾਵ ਹੈ ਕਿ ਠੰਡ ਮੂਹਰੇ ਆਉਂਦੀ ਆ, ਸੂਆ ਕਿਹੜਾ ਹੋ ਸਕਦੀ ਹੈ?
ਹਾਂਜੀ ਹਾਂ, ਸੂਆ ਵੀਰੇ ਕੰਨੀਆਂ ਖੜੀਆਂ ਨੇ, ਚਾਹੇ ਦੂਜਾ ਮੰਨ ਲਓ ਚਾਹੇ ਤੀਜਾ, ਹਜੇ ਦੁੱਧ ਵਾਲੀਆਂ ਕੰਨੀਆਂ ਖੜੀਆਂ ਨੇ।
ਦੂਜਾ ਸੂਆ ਜੈਨੂਅਨ, ਐਵਰੇਜ ਚਾਲੀ ਦੇ ਨੇੜੇ ਜਾ ਸਕਦੀ ਹੈ।
ਵੀਰੇ ਉਹ ਅਗਲੇ ਦੀ ਸੇਵਾ ਗਈ, ਆਪਾਂ ਜਿਹੜੀ ਵੀ ਆਪਣਾ ਭਰਾ ਆਪਣੇ ਤੋਂ ਗਾਂ ਲਊਗਾ, ਆਪਾਂ ਜਿੰਨਾ ਮਾਲਕ ਨੇ ਦੁੱਧ ਚੋਇਆ ਹੋਇਆ ਉਹ ਰਿਕਾਰਡ ਦੇਵਾਂਗੇ।
ਬਾਕੀ ਆਪਣਾ
ਅੱਗੇ ਅਗਲੇ ਨੇ ਆਪਦੀ ਸਮਝ ਨਾਲ ਪੈਸਾ ਲਾਉਣਾ, ਉਹ ਚਾਲੀ ਚੋਲੇ ਪੰਤਾਲੀ ਚੋਲੇ ਉਹਦੀ ਸੇਵਾ ਗਈ।
ਬਾਕੀ ਤੁਹਾਡਾ ਤੁਹਾਡਾ ਤਜਰਬਾ ਕੀ ਕਹਿੰਦਾ ਹੈ?
ਹਾਂ, ਸਾਡਾ ਤਜਰਬਾ ਮੈਂ ਆਪਦੇ ਘਰੇ ਤਾਂ ਜੀ ਪੰਤਾਲੀ ਲੀਟਰ ਮਿਣ ਕੇ ਦੇ ਦੂੰ।
ਜਾਇਜ਼ ਗੱਲ ਆ।
ਹਾਂ, ਪਰ ਅੱਗੇ ਅਗਲੇ ਦੀ ਸੇਵਾ ਕੀ, ਆਪਾਂ ਹਰ ਇੱਕ ਭਰਾ ਨੂੰ ਕਹਿੰਦੇ ਆ ਵੀ ਦੇਖ ਪੈਸੇ ਹਰ ਇੱਕ ਬੰਦੇ ਨੇ ਲਾਉਣੇ ਹੁੰਦੇ ਆ, ਉਹ ਪੈਸਾ ਆਪਣੇ ਪਸ਼ੂ ਉਹ ਦੇਖ ਕੇ ਲਾਇਆ ਕਰੋ ਵੀ ਮੈਂ ਕਿੰਨਾ ਚੋਲੂਗਾ।
ਠੀਕ ਹੈ,
ਅਸੀਂ ਤਾਂ ਘਰੇ ਕੋਈ ਨਹੀਂ ਚੋਈ, ਮਾਲਕ ਦਾ ਰਿਕਾਰਡ ਦੱਸਣਾ ਹੁੰਦਾ।
ਠੀਕ ਹੈ। ਥਣਾ ਥੁਣਾ ਦੀ ਓਕੇ ਆ ਜਮਾ, ਹਨਾ?
ਹਾਂਜੀ ਹਾਂ,
ਠੀਕ ਹੈ। ਅੱਗੇ ਗੱਲ ਕਰੀਏ ਬੱਚੀ ਦੀ, ਇਕੱਤੀ
ਇਹ ਬੱਚੀ ਵੀਰੇ ਸੁਬਾਹ ਸੂਈ ਆ, ਜੇਰ ਤੇਰੇ ਮਗਰ ਪਈ ਆ, ਦਿਖਾ ਦੇ ਮਾੜੀ ਜੀ।
ਜੇ ਰਾਹ ਵੀ ਹੈ।
ਸੁਬਾਹ ਸੂਈ ਆ, ਆਪਣੇ ਚੈਨਲ ਤੇ ਵੀ ਵੀਡੀਓ ਵੀ ਮੈਂ ਪਾਈ ਸੀ ਤੜਕੇ।
ਠੀਕ ਹੈ।
ਤੇ ਬੱਚੀ ਇਹ ਕੰਨੀਆਂ ਇਹਦੀਆਂ ਖੜੀਆਂ, ਚਾਰ ਦੰਦ ਤੋਂ ਛੇ ਦੰਦ ਹੋਈ ਆ ਜੀ, ਮੇਲ ਕਾ ਬਾਈ।
ਬੱਚਾ ਕੀ ਹੈ ਮਗਰ? ਮਗਰ ਮੇਲ ਕਾਫ। ਕਿੰਨੀ ਕੁ ਸਟਾਰਟਿੰਗ ਲੱਗਦੀ ਹੈ ਦੁੱਧ ਦੀ ਆਪਾਂ ਨੂੰ ਇਹਦੀ?
ਵੀਰੇ ਮੰਨ ਕੇ ਚੱਲੋ ਵੀ ਜਿੱਥੋਂ ਆਪਾਂ ਲਈ ਆ ਫਾਰਮ ਚੋਂ, ਠੀਕ ਆ, ਉਹਨੇ ਪੱਚੀ ਛੱਬੀ ਕਿਲੋ ਦਾ ਰਿਕਾਰਡ ਦੱਸਿਆ। ਤੁਸੀਂ ਚਾਹੇ ਐਤਕੀ ਤੀਹ ਮੰਨ ਕੇ ਲੈ ਲਓ, ਚਾਹੇ ਉਹਨਾਂ ਮੰਨ ਕੇ ਲੈ ਲਓ, ਪਰ ਬੱਚੀ ਦੀਆਂ ਬਰੀਕੀਆਂ ਚੈੱਕ ਕਰਾ ਦੇ, ਲੇਵਾ ਚੈੱਕ ਕਰਾ ਦੇ, ਲਵੇ ਹੋ ਕੇ ਨਾੜਾ ਨੂੜਾ ਐ ਬੰਦ ਲੇਵੀ ਦੀ ਅੱਗੇ ਪਿੱਛੇ ਹਵਾਨੇ ਦੀ।
ਠੀਕ ਹੈ। ਮੇਰੇ ਹਾਂ ਚੋਣ ਵੀ ਦੋ ਜਾਣੇ ਬਹਿ ਕੇ ਚੋਇਆ ਕਰੋ, ਉਹ ਜਿਹਾ ਚੋਣ ਲੱਗ।
ਮੈਂ ਕਿਹਾ ਵੀਰੇ ਦੋ ਜਣੇ ਬਹਿ ਕੇ ਤੁਹਾਨੂੰ ਧਾਰਾਂ ਵੀ ਮਰਵਾ ਦਿੰਦੇ ਆ, ਮਾੜਾ ਲੇਵਾ ਚੈੱਕ ਕਰਾ ਲਵੇ ਉਹ ਨਾੜਾ ਨੂੜਾ।
ਸੋ ਨਾੜਾ ਵਗੈਰਾ ਦੇਖੋ, ਮਿਲਕ ਵੇਨਸ ਵਗੈਰਾ ਬਹੁਤ ਚੰਗੀਆਂ। ਲੇਵੇ ਦੀ ਗੱਲ ਕਰੀਏ, ਫਿੱਟ ਫਾਟ ਆ ਜਮਾ, ਸਕਿਨ ਵੀ ਨਰਮ ਆ ਜਮਾ ਇਹਦੀ, ਦੇਖ ਸਕਦੇ ਹੋ ਆ ਚਮੜੀ।
ਬੱਚੀ ਬੁੱਥੀ ਬੁੱਥੀ, ਹਾਂ ਹਾਂ, ਮੈਂ ਕਿਹਾ ਨਾੜਾਂ ਦਿਖਾਈ ਦਿੰਦੀਆਂ, ਬਾਕੀ ਬੂਥੀ ਬਾਥੀ ਤੁਸੀਂ ਬਰੀਡ ਚੋਂ ਕਿਸੇ ਪਾਸੋਂ ਨਹੀਂ ਖੁੰਝੀ ਹੋਈ ਅੱਗੇ ਦੁੱਧ।
ਸੋ ਵੀਰੋ ਧਾਰਾਂ ਵਗੈਰਾ ਚੈੱਕ ਕਰ ਸਕਦੇ ਹੋ ਇਹਦੀਆਂ, ਸਾਫ ਸੁਥਰਾ ਬੌਲਾ ਹਾਲੇ ਦੱਸਦਾ ਪਿਆ ਹਨਾ ਵੀਰੇ।
ਹਾਂ ਹਾਂ ਵੀਰੇ, ਤੜਕੇ ਸੁਬਾਹ ਸੂਈ ਆ।
ਠੀਕ ਹੈ। ਮੈਂ ਕਹਿੰਦਾ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ।
ਨਾ ਪਾਉਣਾ ਨਾ ਪਾਓ ਵੀਰੇ, ਜਾਨ ਵਾਲੀ।
ਇੱਕ ਤਰ੍ਹਾਂ ਦੀ ਜਰਸੀ ਗਾਂ ਵਰਗੀ ਹੈ।
ਹਾਂ ਹਾਂ ਜਮਾ।
ਠੀਕ ਆ,
ਬਾਕੀ ਵੀਰੇ ਦੇਖਿਆ ਨਵੇਂ ਹਾਨ ਦਾ ਤਾਂ ਇੱਥੋਂ ਪਤਾ ਲੱਗ ਜਾਂਦਾ, ਦੇਖ ਮੂੰਹ ਮੱਥੇ ਤੋਂ ਪਸ਼ੂ ਦਾ, ਜਿਵੇਂ ਕਹਿੰਦੇ ਆ ਨਾ ਹਜੇ ਬੋਲੀ ਆ ਥੱਲੋਂ ਫਿਰਦੀ, ਤੁਸੀਂ ਥੱਲੋਂ ਦਿਖਾ ਦਿਓ ਬੋਲੀ, ਧਾਰਾਂ ਮਾਰੀਆਂ ਤੋਰ ਦੇ ਪੁੱਤ ਮੜੀ ਬਸ।
ਠੀਕ ਹੈ, ਠੀਕ ਹੈ। ਸੋ ਦੁੱਧ ਦੇਖ ਸਕਦਾ, ਧੋਰੀ ਮਾੜਾ ਜਿਹਾ ਨੂੰ ਤੇ ਲੇਵਾ।
ਬਾਕੀ ਮੇਨ ਕੰਮ, ਹਾਂ
ਜੇ ਰੋਕਿਆ, ਧਾਰ ਰੋਕਿਆ ਤੇ ਬੱਚਾ ਇਹਦੇ ਪਿੱਛੇ ਕੰਪਲੀਟ ਓਕੇ ਖੜਾ ਜਾਵਾਂ ਇਸ ਦੀ ਗੜੀ।
ਹਾਂਜੀ ਹਾਂ,
ਸੋ ਆਹ ਦੇਖੋ ਬੋਲਾ ਤਾਜੀ ਸੂਈ ਵੀ ਆ। ਕਈ ਵਾਰ ਵੀਰ ਕਰਦੇ ਆ ਕਿ ਅਸੀਂ ਗਾਂ ਲੈਤੀ ਸੀ, ਦੁੱਧ ਕਿਲੋ ਦਿੱਤਾ, ਠੱਗੀ ਦਿੱਤੀ ਆ। ਮਾਲਕ ਦੇ ਘਰੇ ਤਾਜੀ ਸੂਈ ਵੀ ਆ, ਜੇਰ ਸਾਹਮਣੇ ਪਈ ਐ ਇਸ ਗੱਲ ਦੀ।
ਆਪਾਂ ਹੀ ਕਹਿੰਦੇ ਵੀਰੇ, ਦੇਖਣਾ ਉਹ ਦੋ ਮਿੰਟ ਅਗਲੇ ਨੂੰ ਲੱਗਦਾ ਵੀ ਆਪਦੀ ਇੱਥੇ ਚੈੱਕ ਕਰ ਲਿਆ ਕਰੋ। ਅਸੀਂ ਵੀ ਚੈੱਕ ਕਰਕੇ ਲਿਆਉਣੇ ਆ, ਸਾਹਾਂ ਵਾਲੀਆਂ ਚੀਜ਼ਾਂ ਨੇ ਵੀ ਪੈਸੇ ਲਾਉਣੇ ਆ, ਇੱਥੇ ਚੈੱਕ ਕਰ ਲਿਆ ਕਰੋ।
ਜਾਇਜ਼ ਗੱਲ। ਸੋ ਸਾਹਾਂ ਵਾਲੀਆਂ ਚੀਜ਼ਾਂ ਬਾਅਦ ਚੋਂ ਲਾਂਭਾ ਕੋਈ ਨਹੀਂ, ਭਈਆ ਦੇ ਰੁਪਈਆ ਮੁੜਦੇ ਨਹੀਂ ਹੁੰਦੇ। ਆਪਦੀ ਤਸੱਲੀ ਕਰੋ, ਮੇਰਾ ਕੰਮ ਆ ਵੀਡੀਓ ਕਵਰ ਕਰਨ ਦਾ। ਡੇਲੀ ਪੰਜ ਸੱਤ ਵੀਡੀਓ ਪੈਂਦੀਆਂ, ਹੋਰ ਬਹੁਤ ਮੇਰੇ ਵੀਰ ਚੈਨਲ ਲੱਗੇ ਹੋਏ। ਜਦੋਂ ਪਸ਼ੂ ਲੈਣਾ ਤੇਲ ਹਜ਼ਾਰ ਦੋ ਹਜ਼ਾਰ ਦਾ ਫੂਕ ਲਓ, ਸਾਡਾ ਇੱਕ ਜਰੀਆ ਵੀ ਦੱਸ ਦਿੰਨੇ ਆ ਆਹ ਪਿੰਡ ਪਸ਼ੂ ਖੜਾ, ਇਹੋ ਜਿਹਾ ਪਸ਼ੂ ਖੜਾ, ਤੁਹਾਡੀ ਦਲਾਲੀ ਬਚ ਜਾਂਦੀ ਆ। ਸੋ ਨਿਰਖ ਪਰਖ ਉੱਪਰੋਂ ਕਰ ਲਿਓ, ਚੀਜ਼ ਬਹੁਤ ਚੰਗੀ ਆ, ਸਾਫ ਸੁਥਰੀ ਆ, ਅੱਗੇ ਪਿੱਛੇ ਦਾ ਲੇਵਾ ਫਿੱਟ ਫਾਟ ਆ, ਜਵਾਨੀ ਦੇ ਵਿੱਚ ਬਹਿੜ ਆ, ਜੇਰ ਆ ਪਈ ਆ, ਧਾਰਾ ਮਾਰ ਕੇ ਦਿਖਾਤੀ ਆ। ਇੰਨੀਆਂ ਗੱਲਾਂ ਮੰਨ ਕੇ ਚਲੋ ਸੌਦਾ ਹੋਣ ਤੋਂ ਬਾਅਦ ਜਿਹੜਾ ਥਣ ਨੂੰ ਹੱਥ ਲਾਉਣ ਦਿੰਦਾ, ਆਪਾਂ ਪਹਿਲਾਂ ਤਸੱਲੀ ਕਰਵਾ ਦਿੰਨੇ ਆ।
ਪਹਿਲਾਂ ਕਰਾਤੀ ਜੀ। ਹਾਂ
ਸੋ YouTube ਦੇ ਵਿੱਚ ਬੰਦੇ ਕਹਿੰਦੇ ਫਾਇਦਾ ਨਹੀਂ ਹੁੰਦਾ, ਆਹ ਗੱਲਾਂ ਦਾ ਫਾਇਦਾ ਮਿਲ ਜਾਂਦਾ।
ਹਾਂ ਜੀ, ਹਾਂ ਹਾਂ
ਸੋ ਆਪਾਂ ਮੰਨ ਕੇ ਚਲੋ ਗੇੜਾ ਵਾਂਝਾ ਨਹੀਂ ਜਾਂਦਾ ਬੰਦੇ ਦਾ।
ਹਾਂਜੀ ਹਾਂ ਹਾਂ ਬਾਕੀ
ਮੇਨ ਗੱਲ ਜੇ ਬੰਦਾ ਫੋਨ ਕਰਦੇ ਆਪਾਂ ਰੋਕ ਵੀ ਜਾਂਦੇ ਆ, ਵੇਟ ਵੀ ਕਰਦੇ ਆ ਬੰਦੇ ਦੀ, ਹਨਾ?
ਹਾਂ ਹਾਂ ਰੋਕ ਹਾਂਜੀ ਹਾਂ ਹਾਂ।
ਜਾਇਜ਼ ਗੱਲ ਆ। ਅੱਗੇ ਆ ਗਈ ਬਾਈ ਜੀ, ਨਾਲ ਇਹਦੇ ਤੀਜੇ ਨੰਬਰ ਤੇ ਖੜੀ ਹੈ ਜਿਹੜੀ।
ਇਹ ਵੀਰੇ ਮੈਂ ਤਾਂ ਦੂਜਾ ਸੂਆ ਸੁਣਦੀ ਹੈ, ਹਜੇ ਹਫਤੇ ਅੱਠ ਦਿਨ ਦੀ ਕੱਚੀ ਆ ਬੱਚੀ।
ਠੀਕ ਹੈ,
ਹਾਂ, ਕਈ ਵਾਰੀ ਕਿਸੇ ਵੀ ਵੀਰ ਨੇ ਨਾ ਮੰਨ ਲਾ ਅਗਲਾ ਕਹਿੰਦਾ ਵਿੱਚ ਹੁਣ ਬੱਚੀਆਂ ਹਰ ਇੱਕ ਬੰਦਾ ਫਾਰਮ ਵਾਲਾ ਪਾ ਰਿਹਾ, ਕੋਈ ਬੱਚੀਆਂ ਵੀ ਜੋੜਾ ਜਾੜਾ ਲੈਣਾ ਹੋਇਆ, ਠੀਕ ਹੈ, ਪੂਰਾ ਫੁੱਲ ਮਾਨਤਾਨ ਕਰਾਂਗੇ ਤੇ ਭਾ ਆਪਣੇ ਜੈਨੂਅਨ ਹੋਣਗੇ। ਜਿਵੇਂ ਹਜੇ ਹਫਤੇ ਦੀ ਕੱਚੀ ਆ, ਕੋਈ ਜੋੜਾ ਪਾਉਣਾ ਹੈਗਾ, ਫੁੱਲ ਮਾਨਤਾਨ ਹੋ।
ਜਿਵੇਂ ਆਪਾਂ ਇਹ ਵਹਿੜ ਦੀ ਗੱਲ ਕਰਦੇ ਆ, ਇਹਦਾ ਨਾ ਤਾਂ ਕੋਈ ਬਾਹਲਾ ਵੱਡਾ ਢਾਂਗਲ ਸਾਈਜ਼ ਆ, ਇਹ ਜਿਵੇਂ ਨਵੇਂ ਸੀਮਨ ਚੱਲੇ ਆ ਉਹਨਾਂ ਚੋਂ ਆ ਗਈ ਜਮਾ, ਹਨਾ?
ਹਾਂ ਜੀ ਹਾਂ ਹਾਂਜੀ ਹਾਂ, ਬੰਦ ਲੈ ਲੈਂਦੀਆਂ ਨੇ।
ਠੀਕ ਹੈ, ਫਿੱਟ ਫਾਟ ਲਈ ਵੇ ਰੱਖਣੇ ਜੇ ਮੈਂ ਇਦਾਂ ਦੀ ਵਹਿੜ ਰੱਖਾਂਗੇ ਨਾ ਤਾਂ ਇਹ ਬਾਹਲੀ ਮੰਨ ਕੇ ਚੱਲੋ ਵੀ ਦੁੱਧ ਦੀ ਪੈਦਾਵਾਰ ਸੱਠ ਪੈਂਹਠ ਕਿਲੋ ਵਾਲੀ ਆ, ਇਹਦੀ ਐਵਰੇਜ ਹੀ ਮੰਨ ਕੇ ਅੰਦਾਜ਼ਾ ਆ।
ਹਾਂ ਜੀ, ਐਵਰੇਜ ਜੀ ਦੇਖੋ ਤੁਸੀਂ ਮੰਨ ਲਾ ਪੱਚੀ ਛੱਬੀ ਕਿਲੋ ਦੁੱਧ ਦੇ ਦੂ ਬੱਚੀ ਇਹ।
ਸੋ ਜਮਾ ਵੀਰ ਦੀ ਜੈਨੂਅਨ ਗੱਲ ਆ, ਜਿਹਨੂੰ ਆਪਾਂ ਚਾਲੀ ਕਹਿ ਦਈਏ ਉਹ ਵੀ ਨਹੀਂ ਦਿੰਦੀ ਇਹ।
ਹਾਂ, ਆਪਾਂ ਕੋਈ ਤੀਹ ਨਹੀਂ ਗਿਆ ਉਹਦੀ। ਹਾਂ
ਪੱਚੀ ਛੱਬੀ ਕਿਲੋ ਵਾਲੀ ਮੰਨ ਕੇ ਚੱਲੋ ਨਾ ਤਾਂ ਬਿਮਾਰ ਹੋਵੇ ਛੇਤੀ ਤੇ ਨਾ ਕੋਈ ਇਹਨੂੰ ਬਾਹਲਾ ਹੋਰ। ਬਾਕੀ ਜਿਹੜਾ ਗੱਲ ਆ ਮੌਸਮ ਇਹਨਾਂ ਦਾ ਬਹੁਤ ਵਧੀਆ ਮੌਸਮ ਆ ਰਿਹਾ। ਇਦਾਂ ਦੀ ਵਹਿੜ ਜੇਕਰ ਮੰਡੀ ਤੇ ਲੈਣ ਜਾਓਗੇ ਪੰਜ ਤੋਂ ਸੱਤ ਹਜ਼ਾਰ ਦੀ ਗਾਰੰਟੀ ਆ ਮੇਰੀ, ਜਿਹੜਾ ਬੰਦਾ ਨਾਲ ਲੈ ਕੇ ਟੋਪੀ ਪੈਂਦੀ ਆ, ਇੱਥੇ ਸਿੱਧੀ ਮਿਲਣੀ ਆ ਜਮਾ ਤੁਹਾਨੂੰ ਜਮਾ, ਤੇ ਥਣ ਥੁਣ ਓਕੇ ਜਮਾ,
ਹਾਂਜੀ ਹਾਂ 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 ਓਕੇ ਵੀਰੇ, ਹੱਥੀ ਚਵਾਈ ਵਾਲਾ ਸੋਹਣਾ ਥਣ।
ਕੱਚੀ ਲੈ ਜੂ ਦਸ ਬਾਰਾਂ ਦਿਨ, ਹਨਾ?
ਹਜੇ ਦਸ ਦਿਨ ਤੱਕ, ਹਫ਼ਤਾ ਤਾਂ ਕਿਹਾ ਹੀ ਆਪਾਂ ਨੂੰ ਜੀ।
ਠੀਕ ਹੈ। ਤੇ ਬਾਈ ਜੇ ਅੱਗੇ ਆਪਾਂ ਇਹ ਸਾਈਡ ਬੈਠ ਦੇਖੀ ਜਾਂਦੇ ਆ ਜੀ,
ਹਾਂ ਵੀਰੇ, ਇਹ ਮੰਨ ਕੇ ਚੱਲ ਦੂਜਾ ਸੂਆ ਬੱਸੀ ਸੂੰਦੀ ਆ।
ਦੂਜਾ ਸੂਆ ਸੂੰਦੀ ਆ ਮੇਰੇ
ਹਾਂ, ਕਹਿਣ ਨੂੰ ਚਾਹੇ ਪਲੂਣ ਕਹਿ ਦੋ ਵੀਰੇ, ਚਾਰ ਦੰਦ ਆ ਜੀ। ਕਹਿਣ ਨੂੰ ਵਿੱਚ ਬੰਦੇ ਪਲੂਣ ਕਹਿੰਦੇ ਆ, ਪਰ ਆਪਾਂ ਜਿਹਨੂੰ ਦੱਸਣਾ ਦੂਜਾ ਸੂਆ। ਤੇ ਪਹਿਲਾਂ ਦੁੱਧ ਨੇ ਮੰਨ ਲਾ ਬਾਈ ਇੱਕੀ ਬਾਈ ਕਿਲੋ ਦੁੱਧ ਦਿੱਤਾ।
ਐਤਕੀ ਐਵਰੇਜ ਜੀ
ਐਤਕੀ ਵੀਰੇ ਚਾਹੇ ਅਗਲਾ ਉਨਾ ਹੀ ਮੰਨ ਕੇ ਲੈ ਲੇ, ਦੇ ਤਾਂ ਦੁੱਧ ਵੱਧ ਦੂ।
ਵੀਹ ਮੰਨ ਕੇ ਲੈ ਲੈ।
ਹਾਂ, ਪੂਰਾ ਹਾਈਟ ਆ ਵੀਰੇ, ਦੇਖ ਲਓ ਤੁਸੀਂ, ਤੋਰ ਕੇ ਦਿਖਾ ਪੁੱਤ ਬੱਚੀ।
ਕੱਦ ਕਾਠ ਬਹੁਤ ਜ਼ਿਆਦਾ ਹੈ ਨਾ। ਸੋ ਕੱਦ ਕਾਠ ਪੂਰਾ ਓਕੇ ਆ, ਬੈਠ ਲਿੱਸੀ ਨਾ ਵੀ ਨਹੀਂ, ਛੋਟੀ ਨਹੀਂ, ਫਾੜੀ ਵਾਲਾ ਲੇਵਾ ਸਾਫ ਸੁਥਰਾ ਤੇ ਨਵਾਂ ਆਣਾ।
ਨਵਾਂ ਹਾਣਾ ਬਾਕੀ।
ਜਿਹੜੇ ਵੀਰ ਕਹਿੰਦੇ ਐਰ ਸਰ ਲੈਣੀ ਤੇ ਫਿਰ ਰੇਟ ਜਮਾਂ ਜੈਨੂਅਨ ਹੋਣਗੇ।
ਰੇਟ ਵੀਰੇ ਜਮਾ ਜੈਨੂਅਨ
ਜੇ ਵੀਹ ਕਿਲੋ ਵਾਲੀ ਦੁੱਧ ਵਾਲੀ ਆ ਤਾਂ ਵੀਹ ਕਿਲੋ ਵਾਲਾ ਰੇਟ ਇਹ ਤਾਂ ਨਹੀਂ ਚਾਲੀ ਵਾਲਾ ਰੇਟ ਹੋਊਗਾ,
ਐਵਰੇਜ ਰੇਟ ਦੱਸਣਾ ਵੀਰੇ ਪੰਜਾਹ ਹਜ਼ਾਰ ਤੋਂ ਸ਼ੁਰੂ ਅੱਜ ਆਪਣੇ ਫਾਰਮ ਤੋਂ, ਪੰਜਾਹ ਤੋਂ ਲੈ ਕੇ ਮੰਨ ਕੇ ਚਲੋ ਵੀ ਸਵਾ ਡੇਢ ਤੱਕ ਐਂਡ ਆ।
ਕਿੱਥੇ ਐਂਡ ਹੋ ਜਾਊਗਾ? ਜਾਇਜ਼ ਗੱਲ ਆ।
ਹਾਂ
ਸੋ ਪੰਜਾਹ ਹਜ਼ਾਰ ਵਾਲੇ ਪਸ਼ੂ ਵੀ ਇਹਦੇ ਵਿੱਚ ਹੈਗੇ ਆ ਵੀਡੀਓ 'ਚ।
ਹੈਗੇ ਹੈਗੇ ਜੀ, ਚਾਰ ਪਸ਼ੂ ਆ।
ਜਾਇਜ਼ ਗੱਲ ਆ, ਪੰਜਾਹ ਹਜ਼ਾਰ ਵਾਲੇ ਪਸ਼ੂ ਵੀ ਹੈਗੇ ਆ, ਕੋਈ ਇਹ ਨਹੀਂ ਗੱਲ ਵੀ ਘਬਰਾਉਣ ਵਾਲੀ ਗੱਲ।
ਪਰ ਬੰਦੇ ਕੀ ਕਰਦੇ, ਪੋਸਟਰ ਜੇ ਦੇਖ ਕੇ ਬਾਹਰ ਡਰ ਜਾਂਦੇ ਵੀ ਖਾਣੀ ਕੀ ਹੋਊਗਾ ਨਾ। ਸੋ ਜਿੱਥੇ ਪੰਦਰਾਂ ਪੰਦਰਾਂ ਨਗ ਇਕੱਠੇ ਕਰੇ ਹੁੰਦੇ, ਉੱਥੇ ਦਿਲ ਵੀ ਚਿੜੀ ਦੇ ਬੱਚੇ ਵਾਲਾ ਹੁੰਦਾ, ਛੇਤੀ ਵੇਚਣੀਆਂ ਹੁੰਦੀਆਂ ਹੈਗੀਆਂ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਤੇ ਸਾਫ ਸੁਥਰੇ ਤੁਹਾਨੂੰ ਪਸ਼ੂ ਦਿਖਾਉਂਦੇ ਪਏ। ਅੱਗੇ ਕ੍ਰਾਸ ਵੈੜ ਦੇਖੀਏ ਨੇ ਬਾਹਰ ਖੜੀ ਜਿਹੜੀ ਆਪਾਂ
ਹਾਂ ਵੀਰੇ, ਇਹਦੇ ਮਗਰ ਬੱਚੀ ਆ, ਇਹ ਸੁਬਾਹ ਪਰਸੋਂ ਸੁਬਾਹ ਸੂਈ ਆ।
ਜੇ ਰੋਕੇ ਆ।
ਹਾਂ ਹਾਂ, ਇਹਦੀਆਂ ਵੀ ਧਾਰਾਂ ਮਾਰ ਕੇ ਦਿਖਾ ਦਾਂਗੇ ਵੀਰੇ, ਜਮਾ ਠੰਡੀ ਸੀਲ ਆ, ਮਗਰ ਬੱਚੀ ਆ।
ਕਿੰਨਾ ਕੁ ਦੁੱਧ ਆ?
ਦੁੱਧ ਵੀਰੇ ਹੁਣ ਮੰਨ ਕੇ ਚੱਲ ਵੀਰੇ ਤੇਰਾਂ ਕਿਲੋ ਬੋਲੀ ਹੈਗੀ ਆ, ਬਾਰਾਂ ਤੇਰਾਂ ਕਿਲੋ ਹੈ।
ਸਾਢੇ ਛੇ ਟਾਈਮ ਦਾ, ਸਾਢੇ ਛੇ ਲੀਟਰ ਟਾਈਮ ਦਾ।
ਹਾਂ ਹਾਂ ਹੈਗਾ, ਦੋ ਟਾਈਮ ਉੱਪਰ ਮਾਰਦੇ ਧਾਰਾਂ ਇਹਦੀਆਂ ਵੀ, ਬੱਚੀ ਲਾ ਦੇ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਸਾਫ ਸੁਥਰੀਆਂ ਜਮਾ ਹਨਾ। ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਬਾਈ ਬਾਹਲੀ ਮੋਟੀ ਚਵਾਈ ਆ, ਪਨਾਲੇ ਵਰਗੀ, ਦੇਖ ਕਿਵੇਂ ਕਾਟੀਆਂ ਪੈਂਦੀਆਂ।
ਸੋ ਕਿਆ ਬਾਤਾਂ ਜਮਾ, ਜਿਵੇਂ ਹਾਈਵੇ ਦੇ ਨਾਲ ਦੀ ਰੇਲ ਦੀ ਲਈ ਲੰਘਦੀ ਆ, ਉਦਾਂ ਚੋਣ ਲੱਗਿਆ ਵਾ।
ਬਸ ਬਹੁਤ ਕਰੋ ਥੱਲੇ ਦੁੱਧ ਡੋਲੋ, ਤੋੜ ਦੇ ਵੀਰੇ, ਤੋੜ ਦੇ।
ਤੇ ਇਹ ਫਿਰ ਆ ਗਈ ਪੰਜਾਹ ਪੰਜਾਹ ਵਾਲੇ ਘਰਾਂ 'ਚ ਕਰੀ
ਵੀਰੇ ਦੇਖ, ਆਪਾਂ ਮੰਨ ਕੇ ਚੱਲ ਜੇ ਮੁੱਲ ਕਰਾਉਣਾ ਜਿਵੇਂ ਮਰਜ਼ੀ ਕਰਾ ਲਓ, ਠੀਕ ਆ, ਸੱਠ ਚੋਂ ਮਾਨਤਾਨ ਹੋਰ ਕਰ ਦਾਂਗੇ।
ਜਾਏਗਾ।
ਹਾਂ, ਐਵਰੇਜ ਵੀਰੇ ਇਹ ਦੋ ਤਾਂ ਮੰਨ ਕੇ ਚੱਲ ਸੋਲਾਂ ਸਤਾਰਾਂ ਕਿਲੋ ਹੀ, ਪਰ ਹੋਊ ਮੱਝਾਂ ਵਰਗਾ।
ਦੁੱਧ ਦੀ ਐਵਰੇਜ ਮੰਨ ਕੇ ਚੱਲੀਏ ਇਹਦੀ
ਹੁਣ ਤੂੰ ਆਪ ਹਿਸਾਬ ਲਾ ਲਾ ਵੀ ਮਗਰ ਬੱਚੀ ਆ, ਸੋਲਾਂ ਸਤਾਰਾਂ ਕਿਲੋ ਵਾਲੀ ਮੱਝ ਅੱਜ ਕਿੰਨੇ ਦੀ ਆ?
ਦੋ ਲੱਖ ਜੇਬ 'ਚ ਚਾਹੀਦਾ। ਸੋ ਮੂੰਹ ਮੱਥਾ ਚੰਗਾ, ਕ੍ਰਾਸ ਬੈਠ, ਠੰਡੀ ਬਰਫ਼ ਵਰਗੀ ਜਮਾ। ਇੱਕ ਪਾਸੇ ਬਰਫ਼ ਤੇ ਹੱਥ ਰੱਖ ਲਿਓ, ਇੱਕ ਪਾਸੇ ਉਹਨੂੰ ਚੋਣ ਲੱਗ ਜਾਓ। ਕਹਿਣ ਦਾ ਭਾਵ ਬਰਫ਼ ਦੀ ਗੱਲ ਇਹ ਹੁੰਦੀ ਆ, ਕੋਈ ਇਹ ਨਹੀਂ ਗੱਲ ਵੀ ਬਰਫ਼ ਆਪਾਂ ਇੱਕ ਨੂੰ ਕਹੀ ਚੱਲੀਏ। ਦੋ ਜਾਣੇ ਬਿਠਾ ਕੇ ਦਿਖਾਇਆ, ਧਾਰਾਂ ਮਾਰ ਕੇ ਦਿਖਾਈਆਂ, ਨਿਆਣਾ ਇਹਦੇ ਪਾਇਆ ਕੋਈ ਨਹੀਂ ਆਪਾਂ। ਜੇਰ ਬਾਈ ਜੀ ਓਕੇ ਆ, ਧਾਰ ਵੀ ਓਕੇ ਆ, ਬੱਚਾ ਵੀ ਓਕੇ ਆ, ਜਾਇਜ਼ ਗੱਲ ਆ ਜਮਾ।
ਹਾਂਜੀ ਹਾਂ ਹਾਂ, ਬੱਚੀ ਆ ਮਗਰ।
ਤੇ ਬਾਈ ਜਿਹੜਾ ਅੰਦਰ ਬਾਲ ਦੇਖੀਏ ਨੇ ਖੜਾ ਆਪਾਂ ਇਹ,
ਇਹ ਵੀਰੇ ਮੰਨ ਲਾ ਚਾਰੇ ਬਹਿੜੇ ਹੀ ਹਫਤੇ ਤੋਂ ਦਸ ਦਿਨ ਦੀਆਂ ਕੱਚੀਆਂ ਨੇ।
ਠੀਕ ਹੈ
ਹਾਂ, ਇਹ ਵੀ ਮੰਨ ਲਾ ਭਾਅ ਇਹਨਾਂ ਦਾ ਵੀ ਮੰਨ ਕੇ ਚੱਲ ਵੀ ਸੱਠ ਹਜ਼ਾਰ ਤੋਂ ਸਟਾਰਟ ਹੋ ਜਾਂਦਾਗਾ, ਠੀਕ ਆ।
ਠੀਕ ਹੈ
ਤੇ ਬਾਕੀ ਹੈ ਸਾਰੀਆਂ ਮੰਨ ਕੇ ਚਲੋ ਵੀ ਚੰਗੀਆਂ ਨੇ, ਦੁੱਧ ਵਾਲੀਆਂ ਨੇ, ਹਜੇ ਕੱਚੀਆਂ ਨਹੀਂ ਵੀ ਸਾਂਭ ਲੂਗਾ ਪੰਜ ਸੱਤ ਦਿਨ। ਜਿਵੇਂ ਆਹ ਬੱਚੀ ਹਜੇ ਕੱਚੀ ਆ, ਫਾਰਮ ਵਾਲੀ ਬੱਚੀ ਆ, ਮੰਨ ਲਾ ਸਾਰਾ ਮਾਲ ਇਹ ਮੰਨ ਲਾ ਆਹ ਪੰਜ ਸੱਤ ਦਿਨ ਲੈਂਦਾ ਦਸ ਦਿਨ।
ਠੀਕ ਹੈ। ਕਹਿੰਦੇ ਭਾ ਵੀ ਬੰਦਾ ਆ ਗਿਆ ਉਹਦੇ ਬਣ ਕੇ ਜਦੋਂ ਭਾ ਤੇ ਪਸ਼ੂ ਇਹ
ਮੁੜਦਾ ਨਹੀਂ ਵੀਰੇ। ਦੇਖ ਕੋਈ ਗਾਹਕ ਕੋਈ ਗਾਹਕ ਆਪਣੇ ਘਰੇ ਆਊਗਾ, ਦੇਖ ਆਪਣੇ ਘਰੇ ਹਮੇਸ਼ਾ ਵੀਹ ਤੋਂ ਪੱਚੀ ਨਗ ਮਿਲਿਆ ਕਰਨਗੇ, ਠੀਕ ਹੈ। ਕੋਈ ਬੰਦਾ ਆ ਜਾਊਗਾ, ਮੋੜਦੇ ਨਹੀਂਗੇ, ਆਪਾਂ ਨੂੰ ਕਮਾਈ ਬਣਨੀ ਚਾਹੀਦੀ ਹੈ।
ਜਾਇਜ਼ ਗੱਲ ਆ।
ਹਾਂ।
ਸੋ ਕਾਫੀ ਨਗ ਦਿਖਾਤੇ। ਅਠਾਨਵੇਂ ਸੱਤ ਚੁਰਾਸੀ ਅੜਤਾਲੀ ਦੋ ਚੌਂਹਠ, ਚੁਰਾਨਵੇਂ ਸੱਤ ਬਿਆਸੀ ਤਰੇਹਠ ਨੌ ਸੋਲਾਂ, ਸਿੱਧੂ ਡੇਅਰੀ ਫਾਰਮ ਕਲਾਲਾ, ਬਰਨਾਲੇ ਜ਼ਿਲ੍ਹੇ ਦਾ ਪਿੰਡ ਪੈ ਜਾਂਦਾ। ਗਾਵਾਂ ਦਾ ਮੇਨ ਕੰਮ ਆ ਬਾਈਆਂ ਕੋਲ, ਝੋਟੀ ਵੀ ਬਿਰਲੀ ਕੱਟੀ ਹੁੰਦੀ ਰਹਿੰਦੀ ਆ, ਪਰ ਜਦੋਂ ਮਰਜ਼ੀ ਪਹੁੰਚੋ ਗਾਂ ਤੁਹਾਨੂੰ ਹਾਜ਼ਰ ਮਿਲੂਗੀ। ਵੀਡੀਓ ਦੇਖਣ ਲਈ ਸਭ ਦਾ।